ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਨੌਵਾਂ ਸਹਿਦੇਵਾ ਜੀ, ਸਿੰਘ ਸ਼ਹੀਦ ਦਸ਼ਮੇਸ਼ ਪਿਤਾ ਮਹਾਰਾਜ। ਸੋ ਗੁਰੂ ਕੇ ਪਿਆਰਿਓ, ਆਪਣਾ ਮਿਸ਼ਨ ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਗੁਰੂ ਕੀ ਬਾਣੀ ਦੇ ਨਾਲ ਕਿਸੇ ਵੀ ਤਰ੍ਹਾਂ ਆਪਾਂ ਜੁੜਦੇ ਰਹੀਏ, ਗੁਰੂ ਦੀਆਂ ਯਾਦਾਂ ਸਾਡੇ ਮਨ ਵਿੱਚ ਵਸਦੀਆਂ ਰਹਿਣ, ਸੋ ਇਹੀ ਸਭ ਤੋਂ ਵੱਡਾ ਲਾਹਾ ਹੈ। ਇਹਾਂ ਖਾਟ ਚੱਲੋ ਹਰ ਲਾਹਾ, ਆਗੈ ਵਸਨ ਸੁਹੇਲਾ। ਜੇ ਮਰਨ ਤੋਂ ਬਾਅਦ ਕੋਈ ਸ੍ਰਿਸ਼ਟੀ ਕੁਛ ਪ੍ਰਬੰਧ ਹੈ, ਤਾਂ ਹੀ ਗੁਰੂ ਸਾਹਿਬ ਨੇ ਕਿਹਾ ਨਾ ਵੀ ਇਹਾਂ ਖਾਟ ਚੱਲੋ ਹਰ ਲਾਹਾ, ਆਗੈ ਮਰਨ ਤੋਂ ਬਾਅਦ ਆਗੈ ਵਸਨ ਸੁਹੇਲਾ। ਸੇ ਮਹਾਰਾਜ ਤੋਂ ਸਿੱਧ ਹੁੰਦਾ ਗੁਰੂਆਂ ਦੀ ਬਚਨਾਂ ਤੋਂ। ਸੋ ਪਰਮੇਸ਼ਰ ਨੂੰ ਮਿਲਣ ਦੇ ਦੋ ਤਰੀਕੇ ਨੇ, ਤੇ ਇੱਕ ਤਰੀਕੇ ਦੇ ਵਿੱਚ ਤਾਂ ਵਾਹਿਗੁਰੂ ਦੀ ਹੀ ਪ੍ਰਾਪਤੀ ਹੈ। ਇੱਕ ਦੇ ਵਿੱਚ ਇੱਥੇ ਜਨਮ ਨੂੰ ਜਿਹੜੀ ਜ਼ਿੰਦਗੀ ਸਾਡੀ ਆਮ ਹੈ ਸੰਸਾਰਕ ਤੌਰ ਤੇ, ਉਹਨੂੰ ਸੁਖਾਲਾ ਕਰਨਾ। ਨਹੀਂ ਤਾਂ ਮਹਾਰਾਜ ਕਹਿੰਦੇ ਨੇ ਵੀ ਜੇ ਤਾਂ ਤੂੰ ਵਾਹਿਗੁਰੂ ਦੇ ਸ਼ਬਦ ਦਾ ਆਸਰਾ ਲੈ ਕੇ ਸੁਖਾਲਾ ਕਰੇਗਾ ਜ਼ਿੰਦਗੀ ਨੂੰ, ਕਿ ਰੋਜੀ ਦਹਾਂਦਾ ਹੈ, ਰੋਜੀ ਬਖਸ਼ਣ ਵਾਲਾ ਹੈ। ਨਹੀਂ ਤਾਂ ਮਹਾਰਾਜ ਕਹਿੰਦੇ ਬਿਨਾਂ ਕਰਮਾਂ ਤੋਂ ਤੂੰ ਜਿੰਨਾ ਮਰਜ਼ੀ ਭੱਜਿਆ ਫਿਰ, ਬਿਨ ਕਰਮਾਂ ਕਿਛ ਪਾਈਐ ਨਾਹੀ, ਜੇ ਬਹੁ ਤੇਰਾ ਧਾਵੈ। ਕਰਮ ਕਿਹਨੂੰ ਕਹਿੰਦੇ ਨੇ? ਕੁਛ ਤਾਂ ਪਿਛਲੇ ਹੁੰਦੇ ਨੇ ਆਪਣੇ ਸ਼ੁਭ ਕਰਮ, ਪੁੰਨ ਦਾਨ, ਨਾਮ ਸਿਮਰਨ, ਜਾਂ ਫਿਰ ਇੱਥੇ ਆਏ ਕਮਾਈ ਕਰ ਲੈਣੀ ਪਰਮੇਸ਼ਰ ਦੇ ਨਾਮ ਦੀ। ਬਹੁਤੇ ਲੋਕ ਇਸੇ ਤੇ ਜ਼ੋਰ ਦਿੰਦੇ ਨੇ ਕਿ ਘਰੇ ਬੈਠੇ ਨੂੰ ਕੁਛ ਨਹੀਂ ਮਿਲਦਾ, ਮਿਹਨਤ ਕਰਨੀ ਪੈਂਦੀ ਹੈ। ਇਹ ਸੱਚ ਹੈ ਕਿ ਮਿਹਨਤ ਕਰਨੀ ਪੈਂਦੀ ਹੈ, ਪਰ ਗੁਰੂ ਸਾਹਿਬ ਇਸੇ ਚੀਜ਼ ਨੂੰ ਕੀ ਕਹਿੰਦੇ ਨੇ? ਕੇਤੇ ਖੱਪ ਤੁੱਟਹਿ ਬੇਕਾਰ। ਮਿਹਨਤ ਕਰਕੇ ਬਹੁਤ ਕੁਝ ਆ ਜਾਂਦਾ ਬੰਦੇ ਕੋਲੇ, ਪਰ ਉਹਦੇ ਵਿੱਚ ਬਰਕਤ ਨਹੀਂ ਹੁੰਦੀ, ਉਹਦੇ ਵਿੱਚ ਸੁੱਖ ਨਹੀਂ ਹੁੰਦਾ ਕਈ ਵਾਰ, ਜੇ ਕਰਮ ਨਹੀਂ ਨਾ, ਜੇ ਗੁਰੂ ਦੀ ਬਖਸ਼ਿਸ਼ ਨਹੀਂ। ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੀ। ਸੋ ਕਹਿਣ ਦਾ ਭਾਵ ਮਿਹਨਤ ਵੀ ਕਰੀਏ, ਮਿਹਨਤ ਨੂੰ ਸਦਾ ਸਥਿਰ ਰੱਖਣ ਵਾਸਤੇ ਉਹ ਮਿਹਨਤ ਵਿੱਚ ਸਦਾ ਸਦਾ ਹੀ ਬਰਕਤ ਰਹੇ। ਕਮਾਈ ਸਾਡੀ ਐਵੇਂ ਭੰਗ ਦੇ ਭਾਣੇ ਨਾ ਜਾਵੇ, ਝੋਰਾ ਨਾ ਲੱਗੇ ਵੀ ਇੰਨੀ ਮਿਹਨਤ ਵੀ ਕੀਤੀ, ਇਹ ਵੀ ਕੀਤਾ, ਬਹੁਤ ਕਸ਼ਟ ਝੱਲਿਆ, ਵੀ ਕੋਈ ਫਾਇਦਾ ਨਹੀਂ ਲੱਗਿਆ। ਉਸ ਦੇ ਆਲੇ ਦੁਆਲੇ, ਮਿਹਨਤ ਦੇ ਆਲੇ ਦੁਆਲੇ ਕਵਚ ਜੇ ਬੰਦਗੀ ਦਾ ਹੋ ਜੇ ਨਾ, ਸ਼ਬਦ ਹੋ ਜੇ ਨਾਲ, ਫਿਰ ਜਿਵੇਂ ਆਮ ਪਰਮਾਤਮਾ ਤੋਂ ਟੁੱਟੇ ਹੋਏ ਲੋਕ ਜਿਨ੍ਹਾਂ ਨੇ ਸਰੀਰ ਨੂੰ ਸਿਰਫ ਮਸ਼ੀਨ ਬਣਾਇਆ, ਸਿਰਫ ਕੰਮ ਕੰਮ ਹੀ ਕਰਦੇ ਨੇ। ਕੰਮ ਕਰਨਾ ਮਾੜਾ ਨਹੀਂ, ਕਿਰਤ ਕਰਨੀ ਜ਼ਰੂਰੀ ਹੈ, ਪਰ ਕਿਰਤ ਨੂੰ ਸਦਾ ਸਾਂਭ ਕੇ ਰੱਖਣਾ, ਕਿਰਤ ਵਿੱਚੋਂ ਜਿਹੜੀ ਬਰਕਤ ਹੈ, ਜਿਹੜਾ ਕੁਛ ਸਾਨੂੰ ਰੋਜੀ ਨਿਕਲਦੀ ਹੈ, ਉਹ ਰੋਜੀ ਸਦਾ ਬਣੀ ਰਹੇ, ਉਹ ਬੰਦਗੀ ਤੋਂ ਬਿਨਾਂ ਨਹੀਂ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਨਹੀਂ ਇਹ ਚੀਜ਼ ਸੁੱਖ ਦਿਆ ਕਰਦੀ, ਸੰਸਾਰਕ ਪਦਾਰਥ ਵੀ। ਸੋ ਇੱਕ ਤਾਂ ਲੋਕ ਨੇ ਜਿਹੜੇ ਵਾਹਿਗੁਰੂ ਦੇ ਨਾਮ ਨੂੰ ਸਿਰਫ ਨਾਮ ਸਿਮਰਨ ਇਸ ਕਰਕੇ ਕਰਦੇ ਨੇ, ਪਰਮਾਤਮਾ ਨੂੰ ਮਿਲਣਾ ਹੈ ਬਸ। ਦੂਜੇ ਨੇ ਵੀ ਸਾਨੂੰ ਇਹ ਜ਼ਿੰਦਗੀ ਹੈ ਜਿਹੜੀ ਸੰਸਾਰ ਦੇ ਉੱਤੇ ਅਸੀਂ ਮੰਗਤੇ ਜੇ ਬਣ ਕੇ ਨਾ ਰਹੀਏ, ਗਰੀਬੀ ਨਾ ਰਹੇ, ਦੁੱਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੈ, ਹੋ ਜੋ ਯਾ ਕੀ ਇੱਕ ਵਾਰ ਚੌਪਈ ਕਹੈ। ਦਾਰਿਦ, ਦਾਰਿਦ ਹੁੰਦੀ ਹੈ ਗਰੀਬੀ, ਦਰਿੱਦਰ ਜਿਹਨੂੰ ਆਪਾਂ ਕਹਿੰਦੇ ਆ। ਸੋ ਉਹ ਦਰਿੱਦਰਤਾ ਨੂੰ, ਉਹ ਗਰੀਬੀ ਨੂੰ, ਉਹ ਮਾੜੇ ਸਮੇਂ ਨੂੰ ਦੂਰ ਕਰਨ ਵਾਸਤੇ ਪੁਰਾਤਨ ਸਮੇਂ ਤੋਂ ਰਿਸ਼ੀਆਂ ਮੁਨੀਆਂ ਤੋਂ ਜਿਹੜੀਆਂ ਗੱਲਾਂ, ਜਿਹੜੀਆਂ ਕਮਾਈਆਂ, ਜਿਹੜੀਆਂ ਕਰਨੀਆਂ ਚੱਲੀਆਂ ਆ ਰਹੀਆਂ ਨੇ, ਉਹਨਾਂ ਵਿੱਚ ਇੱਕ ਜਿਹੜਾ ਹੈ ਇੱਕ ਯੁਗਤ, ਉਹ ਹੈ ਚਾਲੀਹੇ, ਚਲੀਸੇ ਜਾਂ ਸਿਲੇ ਕੱਢਣੇ। ਜਿਵੇਂ ਕਿਸੇ ਨੇ 40 ਦਿਨਾਂ ਦਾ ਸਿਮਰਨ ਕਰਨਾ, ਚਲੀਹਾ ਕੱਢਣਾ, ਉਹ 40 ਦਿਨਾਂ ਦੇ ਚਲੀਹੇ ਨੂੰ ਚਲੀਹਾ ਕਹਿ ਦਿੰਦੇ ਨੇ, ਚਾਲੀਸਾ ਕਹਿ ਦਿੰਦੇ ਨੇ, ਕੋਈ ਸਿਲਾ ਕਹਿ ਦਿੰਦਾ। ਉਹ 42 ਦਿਨਾਂ ਦਾ ਰੱਖਿਆ ਜਾਂਦਾ ਹੈ, 40 ਦਿਨਾਂ ਦਾ ਮਨਜ਼ੂਰ ਹੋ ਜਾਂਦਾ ਹੈ, 2 ਦਿਨ ਵੱਧ ਲਾ ਜਾਂਦੇ ਨੇ। ਸੋ ਇਹਦੇ ਵਿੱਚ ਬੜੀ ਸ਼ਕਤੀ ਹੁੰਦੀ ਹੈ। ਪਰ ਜਿਵੇਂ ਆਪਾਂ ਕਹਿ ਦਿੰਦੇ ਹਾਂ, ਆਮ ਗ੍ਰੰਥਾਂ ਦੇ ਵਿੱਚ ਕਈਆਂ 'ਚ ਲਿਖਿਆ ਹੁੰਦਾ ਹੈ, ਸੰਕਟ ਮੋਚਨ ਵਿੱਚ 108 ਵਾਰੀ ਪਾਠ ਕਰ ਲਓ, ਇਹ ਹੋ ਜਾਏਗਾ, ਉਹ ਹੋ ਜਾਏਗਾ। ਫਾਇਦਾ ਤਾਂ ਜਿੰਨਾ ਤੁਸੀਂ ਮਿੱਠਾ ਪਾਓਗੇ ਉਨਾ ਹੀ ਮਿੱਠਾ ਹੈ, ਥੋੜਾ ਮਿੱਠਾ ਪਾਓਗੇ ਥੋੜਾ ਮਿੱਠਾ ਹੈ। ਪਰ ਜਿਹੜੇ ਸਾਧੂ ਸੰਤ ਜਿਹੜੇ ਕੁਛ ਸਿੱਧੀ ਪ੍ਰਾਪਤ ਕਰਨਾ ਚਾਹੁੰਦੇ ਨੇ, ਜੇ ਮਹਾਰਾਜ ਕਹਿੰਦੇ ਪ੍ਰਭ ਕਾ ਸਿਮਰਨ ਰਿੱਧ ਸਿੱਧ ਨੌ ਨਿੱਧ, ਇਹ ਤਾਂ ਹੋ ਗਈ ਨਾ ਰਿੱਧੀਆਂ ਸਿੱਧੀਆਂ ਵਾਲੀ ਗੱਲ ਹੀ, ਕਿਉਂਕਿ ਸੰਸਾਰ ਦੇ ਉੱਤੇ ਬਹੁਤ ਤਰ੍ਹਾਂ ਦੇ ਸਾਧੂ ਸੰਤ ਨੇ ਜਿਹੜੇ ਕਹਿੰਦੇ ਨੇ ਵੀ ਸਾਨੂੰ ਤਾਂ ਸਿੱਧੀਆਂ ਚਾਹੀਦੀਆਂ ਨੇ, ਸਾਨੂੰ ਰਿੱਧੀਆਂ ਚਾਹੀਦੀਆਂ ਨੇ, ਸਾਨੂੰ ਨਿਧੀਆਂ ਚਾਹੀਦੀਆਂ ਨੇ। ਗੁਰੂ ਸਾਹਿਬ ਕਹਿੰਦੇ ਫੇਰ ਤੂੰ ਭਟਕਣਾ, ਫੇਰ ਤੂੰ ਇਹ ਚੀਜ਼ ਵੀ ਪ੍ਰਮਾਤਮਾ ਦੇ ਨਾਮ ਤੋਂ ਹੀ ਲੈ, ਬੰਦਗੀ ਹੀ ਕਰ। ਕਈ ਕਹਿੰਦੇ ਨੇ ਸਾਨੂੰ ਮੁਕਤੀ ਚਾਹੀਦੀ ਹੈ, ਕਈ ਕਹਿੰਦੇ ਨੇ ਨਾ ਮੁਕਤੀ ਨਾ ਜੁਗਤੀ ਮਹਾਰਾਜ, ਪ੍ਰੀਤ ਚਰਨ ਕਮਲਾਰੇ, ਵੀ ਤੇਰੇ ਚਰਨਾਂ ਨਾਲ ਪ੍ਰੀਤ ਬਣੀ ਰਹੇ, ਉੱਤਮ, ਬਹੁਤ ਉੱਤਮ ਨੇ ਉਹ ਤਾਂ। ਸੋ ਚਲੀਹਾ ਕੱਟਣਾ, ਇਹਦੇ ਨਾਲ ਸ਼ਕਤੀ ਬਹੁਤ ਮਿਲਦੀ ਹੈ ਬੰਦੇ ਨੂੰ। ਪਰ ਇਹ ਬੰਦਾ ਜਿਹੜਾ ਚਲੀਹੇ ਕੱਟਦਾ ਹੈ, 40 ਦਿਨ ਅੰਦਰ ਰਹਿਣਾ, ਬਹੁਤ ਸੰਜਮ ਨਾਲ ਖਾਣਾ ਪੀਣਾ, ਇਹਦੇ ਨਾਲ ਹਰ ਇੱਕ ਕਾਰਜ ਸਿੱਧ ਹੋ ਜਾਂਦਾ ਸੰਸਾਰ ਦਾ। ਬਹੁਤ ਸ਼ਕਤੀਆਂ ਦਿਖ ਵੀ ਜਾਂਦੀਆਂ ਨੇ। ਪਰ ਇਹਦੀ ਬਹੁਤ ਵੱਡੀ ਵਿਧੀ ਹੈ, ਘਰੇਲੂ ਲੋਕ ਬਹੁਤ ਘੱਟ ਕਰ ਸਕਦੇ ਨੇ, ਪਰ ਜਿੰਨਾ ਕੁ ਵੀ ਕਰਦੇ ਨੇ, ਕਰ ਲੈਂਦੇ ਨੇ, ਉਹਦਾ ਫਾਇਦਾ ਹੀ ਫਾਇਦਾ ਹੈ। ਪਰ ਜਿਹੜੇ ਇਕਾਂਤ 'ਚ ਰਹਿਣ ਵਾਲੇ ਸਾਧੂ ਲੋਕ ਨੇ, ਸਾਧੂ ਸੰਤ ਨੇ, ਜਿਹੜੇ ਸਾਧੂ ਸੰਤ ਹੇਠਲੇ ਦਰਜੇ ਦੇ ਨੇ, ਕਹਿਣ ਦਾ ਭਾਵ ਵੀ ਲੋਕਾਂ ਦਾ ਕਾਰਜ ਕਰਨਾ, ਲੋਕਾਂ ਦਾ ਭਲਾ ਕਰਨਾ ਜਾਂ ਵਾਹ ਵਾਹ ਖੱਟਣੀ ਲੋਕਾਂ ਦੀ, ਆਪੋ ਆਪਦੀ ਹਰ ਇੱਕ ਨੂੰ ਇੱਛਾ ਹੁੰਦੀ ਹੈ ਇਹ। ਉਹ ਇਸ ਤਰ੍ਹਾਂ ਕਰਦੇ ਨੇ, ਇੱਕ ਜਗ੍ਹਾ ਬੈਠ ਕੇ ਬਹੁਤ ਉਹ ਕਿਸੇ ਨਾਲ ਬੋਲਦੇ ਨਹੀਂ, ਸੂਖਮ ਖਾਣਾ, ਹੁਣ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ, ਇਹ ਚੀਜ਼ ਵੀ ਉਹਨਾਂ ਤੇ ਲਾਗੂ ਹੁੰਦੀ ਹੈ। ਸੋ ਜੇ ਤੁਸੀਂ ਪ੍ਰਮਾਤਮਾ ਦਾ ਸਿਮਰਨ ਕਰਦੇ ਹੋ, ਫਿਰ ਪ੍ਰੇਮਾ ਭਗਤੀ ਕਰੋ, ਲੱਗੇ ਰਿਹਾ ਕਰੋ, ਤੁਰਦੇ ਫਿਰਦੇ ਵੀ ਹੋ ਜਾਂਦਾ ਇਹਦੇ ਵਿੱਚ। ਪਰ ਜਿਹੜੇ ਚਲੀਹੇ ਨੇ, ਚਲੀਸੇ ਨੇ, ਕਿਸੇ ਚੀਜ਼ ਦੀ ਇੱਛਾ ਨੂੰ ਲੈ ਕੇ ਕੋਈ ਦਾਤ ਪ੍ਰਾਪਤ ਕਰਨੀ ਹੈ, ਚਲੀਹੇ ਦੇ ਵਿੱਚ ਹਰ ਇੱਕ ਦਾਤ ਮਿਲ ਜਾਂਦੀ ਹੈ, ਗਰੰਟੀ ਹੈ। ਪਰ ਇਹ ਕਠਿਨ ਹੈ, ਘੋਰ ਤਪੱਸਿਆ ਹੈ, ਜੇ ਕੋਈ ਕਰ ਲਵੇ। ਇਹਦੀ ਵਿਧੀਆਂ ਹੁੰਦੀਆਂ ਨੇ ਸੰਗਤ ਜੀ, ਚਲੀਹੇ ਕੱਟਣ ਵਾਲੇ ਲੋਕਾਂ ਨੂੰ ਮਿਲਣਾ ਪੈਂਦਾ ਹੈ, ਜਾਂ ਜੇ ਕੋਈ ਕੱਟ ਸਕਦਾ ਚਲੀਹੇ ਚਲੀਸੇ ਸਿਲੇ ਕੱਢਣਾ ਤਾਂ ਉਹਨਾਂ ਨੂੰ ਦੱਸਿਆ ਵੀ ਜਾਂਦਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਜੁਗਤੀ ਦੇ ਨਾਲ। ਪਰ ਸੰਸਾਰੀ ਧੰਦਿਆਂ ਦੇ ਵਿੱਚ ਆਮ ਲੋਕ ਫਸੇ ਹੋਏ ਨੇ, ਇਹ ਚੀਜ਼ ਨਹੀਂ ਕਰ ਸਕਦੇ। ਅੰਮ੍ਰਿਤ ਵੇਲਾ ਜਿੰਨਾ ਕੁ ਨਾਮ ਜਪਿਆ ਜਾਵੇ ਜਪਿਆ ਜਾ ਸਕਦਾ ਹੈ, ਪਰਮੇਸ਼ਰ ਦਾ ਭਜਨ ਜਿੰਨਾ ਹੋ ਜਾਵੇ ਇਹ ਵੀ ਵਧੀਆ ਦਾਤ ਹੈ। ਪਰ ਚਾਲੀਸੇ ਦਾ ਚਲੀਹੇ ਦਾ ਵਾਰ ਕਦੇ ਖਾਲੀ ਨਹੀਂ ਜਾਂਦਾ ਜਿਹੜੇ ਕਰਦੇ ਨੇ। ਸੋ ਇੱਕ ਪ੍ਰੇਮਾ ਭਗਤੀ ਹੈ, ਇੱਕ ਚਲੀਹੇ ਕੱਟਣੇ, ਸਾਲ ਵਿੱਚ ਦੋ ਤਿੰਨ ਚਲੀਹੇ ਕੱਟ ਲੈਣੇ, ਬੱਲੇ ਬੱਲੇ ਹੋ ਜਾਣੀ, ਬਹੁਤ ਸ਼ਕਤੀ ਆ ਜਾਂਦੀ ਹੈ। ਇਹ ਤੁਹਾਡੀ ਮਰਜ਼ੀ ਹੈ ਤੁਸੀਂ ਪ੍ਰੇਮਾ ਭਗਤੀ ਕਰਨੀ ਹੈ ਕਿ ਚਲੀਹੇ ਕੱਟਣ ਨੇ। ਚਲੀਹੇ ਦੇ ਵਿੱਚ ਕੁਝ ਸੰਜਮ ਹੁੰਦੇ ਨੇ, ਕੁਝ ਮਰਯਾਦਾ ਹੁੰਦੀ ਹੈ ਵੀ ਇਸ ਤਰ੍ਹਾਂ ਬੈਠਣਾ, ਇੰਨੇ ਵਜੇ ਬੈਠਣਾ, ਇਸ ਤਰ੍ਹਾਂ ਸੌਣਾ, ਇੰਨਾ ਖਾਣਾ, ਉਹ ਚੀਜ਼ਾਂ ਨਾਲ ਸ਼ਕਤੀਆਂ ਮਿਲਦੀਆਂ ਨੇ ਸੰਸਾਰ ਪਦਾਰਥ ਜਾਣੀ ਕਿ ਪ੍ਰਾਪਤ ਕਰਨ ਵਾਸਤੇ। ਆਪਾਂ ਚਲੀਹੇ ਕਿਵੇਂ ਕੱਟੇ ਜਾਂਦੇ ਨੇ, ਚਲੀਹਾਂ ਦਾ ਕੀ ਜੁਗਤੀ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਬਾਕੀ ਤੁਹਾਡੇ ਕਮੈਂਟਾਂ ਤੋਂ ਪਤਾ ਲੱਗ ਜਾਏਗਾ ਤੁਸੀਂ ਵੀ ਚਲੀਹੇ ਕੱਟਣਾ ਚਾਹੁੰਦੇ ਹੋ, ਇੰਨੇ ਨੇ ਜਿਨ੍ਹਾਂ ਦੇ ਜਾਪ ਕਰਨਾ ਚਾਹੁੰਦੇ ਹੋ। ਪਰ ਤੁਸੀਂ ਪਹਿਲਾਂ ਇਹ ਸੋਚੋ ਵੀ ਅਸੀਂ ਚਲੀਹੇ ਕੱਟਣ ਨੇ ਕੋਈ ਦਾਤ ਲੈਣੀ ਹੈ ਕਿ ਪ੍ਰੇਮਾ ਭਗਤੀ ਕਰਨੀ ਹੈ। ਦੋਨੇ ਚੀਜ਼ਾਂ ਤੇ ਆਪਾਂ ਅੱਗੇ ਵਿਚਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।